ਸਾਰਿਆਂ ਨੂੰ, ਅਸੀਂ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਤੁਹਾਨੂੰ ਦੱਸਾਂਗੇ ਕਿ ਕਿਵੇਂ ਆਪਾਂ ਇੱਕ ਸਿੰਪਲ ਜਿਹਾ, ਦੇਖੋ, ਕੋਟਨ ਦਾ ਕੱਪੜਾ ਹੈ, ਪਰ ਇਹਦੇ ਵਿੱਚੋਂ ਆਹ ਫਲਾਵਰ ਕੱਟ ਕੇ ਆਪਾਂ ਇਹਦਾ ਇੱਕ ਪੈਚ ਬਣਾ ਦਾਂਗੇ ਪਲੇਨ ਕੱਪੜੇ ਤੇ। ਹਾਂਜੀ, ਆਪਾਂ ਕਰਦੇ ਹਾਂ ਵੀਡੀਓ ਸ਼ੁਰੂ। ਸਭ ਤੋਂ ਪਹਿਲਾਂ ਅਸੀਂ ਬਿਲਕੁਲ ਸਿਰੇ ਤੋਂ ਫੁੱਲ ਨੂੰ ਕੱਟ ਲੈਣਾ। ਇਹਦੀ ਜਿਹੜੀ ਬਾਉਂਡਰੀ ਬਣੀ ਹੋਈ ਹੈ ਸਾਈਡ ਤੇ, ਜਿਹੜੀ ਸ਼ੇਪ ਦੇ ਵਿੱਚ, ਉਸੇ ਸ਼ੇਪ ਦੇ ਵਿੱਚ ਆਪਾਂ ਇਸ ਫੁੱਲ ਨੂੰ ਐਵੇਂ ਕੱਟਣਾ ਹੈ। ਸਾਰੇ ਫੁੱਲ ਨੂੰ ਐਵੇਂ ਕੱਟ ਲੈਣਾ ਇਹਦੀ ਸ਼ੇਪ ਦੇ ਹਿਸਾਬ ਨਾਲ। ਇਸ ਤਰ੍ਹਾਂ ਪੂਰਾ ਫੁੱਲ, ਇਹਦੀ ਪੂਰੀ ਸ਼ੇਪ ਦੇ ਹਿਸਾਬ ਨਾਲ ਆਪਾਂ ਇਹਨੂੰ ਕੱਟ ਵੱਢ ਲਿਆ, ਬਿਲਕੁਲ ਐਵੇਂ ਪੂਰਾ ਪੂਰਾ ਫੁੱਲ ਕੱਢ ਲਿਆ। ਫੁੱਲ ਦੇ ਨਾਲ ਨਾਲ ਇੱਕ ਵਿੱਚ ਡੰਡੀ ਜਿਹੀ ਬਣੀ ਹੋਈ ਸੀ, ਉਹਨੂੰ ਮੈਂ ਡੰਡੀ ਜਿਹੀ ਨੂੰ ਵਿੱਚੋਂ ਕੱਢ ਲਿਆ। ਆਪਾਂ ਹੁਣ ਇਹਨੂੰ ਕੱਪੜੇ ਤੇ ਕਰਾਂਗੇ, ਇਹ ਲਗਾਵਾਂਗੇ ਐਵੇਂ। ਆ ਕੱਪੜਾ, ਪਲੇਨ ਕੱਪੜੇ ਤੇ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਇਸ ਕਲਰ ਤੇ। ਤਾਂ ਗਲੂ ਦੀ ਹੈਲਪ ਦੇ ਨਾਲ ਇਹਨੂੰ ਆਪਾਂ ਇਹਦੇ ਨਾਲ ਪੇਸਟ ਕਰ ਲਾਂਗੇ। ਇਸ ਤਰ੍ਹਾਂ ਇਹਨੂੰ ਪੇਸਟ ਕਰ ਲਿਆ। ਐਵੇਂ ਇਹਨੂੰ ਆ ਡੰਡੀ ਜਿਹੜੀ ਕਟਿੰਗ ਕੀਤੀ ਸੀ, ਇਹਨੂੰ ਵੀ ਆਪਾਂ ਲਾ ਦਾਂਗੇ। ਇਸ ਤਰ੍ਹਾਂ ਫੁੱਲ ਨੂੰ ਆਪਾਂ ਚਿਪਕਾ ਲਿਆ। ਹੁਣ ਇਹਦੀ ਕਰਾਂਗੇ ਆਊਟਲਾਈਨ। ਆਪਾਂ ਧਾਗੇ ਵਾਲੀ ਰੀਲ ਲਵਾਂਗੇ ਸਿੰਪਲ। ਤੁਸੀਂ ਸਿੰਪਲ ਸਲਾਈਆਂ ਵੀ ਮਾਰ ਸਕਦੇ ਹੋ ਆਊਟਲਾਈਨ ਲਈ, ਪਰ ਮੇਰੇ ਕੋਲ ਆ ਪੀਕੋ ਵਾਲੀ ਮਸ਼ੀਨ ਤੇ ਮੈਂ ਉਸ ਪੀਕੋ ਵਾਲੀ ਮਸ਼ੀਨ ਦੇ ਨਾਲ ਇਹਨੂੰ ਆਊਟਲਾਈਨ ਕਰਾਂਗੀ। ਇਸ ਤਰ੍ਹਾਂ ਹੌਲੀ ਹੌਲੀ ਇਹਦੀ ਆਊਟਲਾਈਨ ਤੇ ਚਲਾਉਂਗੀ ਪੀਕੋ ਵਾਲੀ ਮਸ਼ੀਨ ਨੂੰ। ਇਸ ਤਰ੍ਹਾਂ ਪੀਕੋ ਵਾਲੀ ਮਸ਼ੀਨ ਦੇ ਨਾਲ ਆਊਟਲਾਈਨ ਕਰ ਰਹੀ ਹਾਂ। ਇੱਕ ਵਾਰ ਇਹਦੀ ਆਊਟਲਾਈਨ ਕਰ ਲਿਆ, ਹੁਣ ਫਿਰ ਡਬਲ ਟਾਈਮ ਫਿਰ ਕਰਾਂਗੇ ਆਪਾਂ। ਦੇਖੋ, ਪੈਚ ਬਣ ਕੇ ਤਿਆਰ ਹੋ ਗਿਆ। ਕੋਈ ਪਛਾਣ ਹੀ ਨਹੀਂ ਸਕਦਾ ਕਿ ਇਹ ਪੈਚ ਤੁਸੀਂ ਖੁਦ ਲਗਾਇਆ ਹੈ ਜਾਂ ਕਢਾਈ ਕਰਵਾਇਆ ਕੁਛ ਐਵੇਂ। ਜੇ ਮਰਜ਼ੀ ਤੁਸੀਂ ਇਹਨੂੰ ਵਾਸ਼ ਕਰੋ, ਇਹ ਬਿਲਕੁਲ ਨਹੀਂ ਨਿਕਲੂਗਾ। ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। Thank you for watching my video.